ਗੁਰੂ ਗੋਬਿੰਦ ਸਿੰਘ। ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ
ਵਾਹਿਗੁਰੂ ਜੀ, ਇਹ ਚਾਂਦੀ ਦੇ ਬਾਲਟੇ ਤੇ ਸੋਨੇ ਦੀਆਂ ਕਹੀਆਂ ਜੀ।
ਨਾਸਰੋ
ਇਹਨਾਂ ਦੇ ਜਿਹੜੇ ਦਸਤੇ ਆ, ਉਹ ਚਾਂਦੀ ਦੇ ਆ।
ਗੁਰੂ ਗੋਬਿੰਦ ਸਿੰਘ ਨਾਸਰੋ ਮਨਸੂਰ
ਇਹ ਤੁਹਾਨੂੰ ਨੀਲਮ ਦਾ ਮੋਰ ਵਿਖਾਲਣ ਜਾ ਰਹੇ ਹਾਂ ਹੁਣ ਅਸੀਂ। ਇਹ ਪਿਓਰ ਨੀਲਮ ਦਾ ਮੋਰ ਆ ਜੀ।
ਏਜ਼ਦੀ ਮਨਜ਼ੂਰ
ਉਹ ਸੁੱਚੇ ਮੋਤੀਆਂ ਦੀ ਮਾਲਾ ਵਾ ਚੁੰਝ ਦੇ ਵਿੱਚ, ਉੱਪਰ ਹੀਰੇ ਲੱਗੇ ਹੋਏ ਆ।
ਗੁਰੂ ਗੋਬਿੰਦ ਸਿੰਘ।
ਉਹ ਪਿਓਰ ਨੀਲਮ ਦਾ ਜੀ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ,
ਇਹ ਤੁਸੀਂ ਜਲੌ ਸਾਹਿਬ ਦੇ ਦਰਸ਼ਨ ਕਰ ਰਹੇ ਜੇ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ,
ਗੋਲਡਨ ਟੈਂਪਲ, ਸ੍ਰੀ ਦਰਬਾਰ ਸਾਹਿਬ, ਜਲੌ ਸਾਹਿਬ ਦੇ ਦਰਸ਼ਨ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਵਾਹਿਗੁਰੂ।
ਇਹ ਸਿਹਰਾ ਸਾਹਿਬ ਆ ਛੇਵੇਂ ਪਾਤਸ਼ਾਹ ਜੀ ਦਾ।
ਪਟਨਾ ਸ਼ਹਿਰ ਬਿਖੈ ਪਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ।
ਇਹ ਸੋਨੇ ਦਾ ਪੀੜਾ ਸਾਹਿਬ ਜੀ, ਗੁਲਦਸਤਾ। ਇਹ ਪੂਰਾ ਸੋਨੇ ਦਾ ਗੁਲਦਸਤਾ ਵਾ ਜੀ।
ਪਟਨਾ ਸ਼ਹਿਰ ਬਿਖੈ ਪਵਲੈ,
ये गुलदस्ता जो है पूरा स्वर्ण में जड़ा हुआ है।
ਪਟਨਾ ਸ਼ਹਿਰ ਬਿਖੈ ਪਵਲੈ।
ये स्पेशल जलौ पे ही लगाया जाता है, वैसे जो गुलदस्ते हैं वो अलग है। ਇਹ ਸਪੈਸ਼ਲ ਜਲੌ ਸਾਹਿਬ ਤੇ ਲਾਇਆ ਜਾਂਦਾ ਜੀ, ਕਿਉਂਕਿ ਵਿੱਚ ਨਾ ਡਿਮਾਂਡ ਆ ਕਿ ਹਿੰਦੀ 'ਚ ਨਹੀਂ ਬੋਲਦੇ।
ਮੋਰ ਪਿਤ
ਹਿੰਦੀ 'ਚ ਵੀ ਇਸ ਕਰਕੇ ਮੈਂ ਬੋਲ ਰਿਹਾ ਕਿ ਹਿੰਦੀ 'ਚ ਵੀ ਪਤਾ ਲੱਗ ਜੇ, ਜਿਹੜੇ ਹਿੰਦੂ ਭੈਣ ਭਰਾ ਵਾ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਇਹ ਕੀ ਚੀਜ਼ਾਂ ਹੈਗੀਆਂ ਨੇ।
ਕੀਅਸ ਪਿਆ, ਮੋਰ ਪਿਤ ਪੂਰਬ ਕੀਅਸ ਪਿਆਲਾ, ਪਾਤ ਪਾਤ ਕੇ ਤੀਰਥ ਨਾਮ।
ਇਹ ਸੋਨੇ ਦੀ ਕਹੀ ਆ ਜੀ, ਵਿੱਚ ਹੀਰੇ ਜੜੇ ਹੋਏ ਆ। ਇਹ ਦੇਖੋ, ਇਹ ਪੂਰਾ ਲਿਖਿਆ ਹੋਇਆ ਪੁਰਾਤਨ ਇਹਦੇ ਤੇ।
ਜਬ ਹੀ ਜਾਤ ਤ੍ਰਿਵੇਣੀ ਭਏ,
ਸੋਨੇ ਦੀ ਕਹੀ ਆ, ਚਾਂਦੀ ਦਾ ਦਸਤਾ ਔਰ ਇਹਦੇ ਵਿੱਚ ਜਿਹੜੀਆਂ ਮੇਖਾਂ ਨੇ ਉਹ ਵੀ ਸੋਨੇ ਦੀਆਂ ਲੱਗੀਆਂ ਹੋਈਆਂ। ਉਹ ਚਾਂਦੀ ਦੇ ਬਾਲਟੇ ਆ ਜੀ।
ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਕੈ, ਪੁੰਨ ਦਾਨ ਦਿਨ ਕਰਤ ਬਿਕੈ,
ਇਹ ਸੋਨੇ ਦੇ ਗੁਲਦਸਤੇ ਫੇਰ ਇਹ ਨੌ ਲੱਖਾ ਹਾਰ ਪਿਆਏ ਹੋਏ ਆ ਦੋਨੋਂ ਹੀ।
ਪਟਨਾ ਸ਼ਹਿਰ ਬਿਖੈ ਪਵਲ,
ਇਹ ਦੋਨੋਂ ਨੌ ਲੱਖੇ ਹਾਰ ਆ, ਇਹਨਾਂ ਨੂੰ ਵੀ ਦਿਖਾਲਦੇ ਆ ਆਪਾਂ ਤੁਹਾਨੂੰ।
ਪਟਨਾ ਸ਼ਹਿਰ ਬਿਖੈ ਪਵਲ, ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਬਿਖੈ ਪਵਲ,
ਇਹ ਉਹ ਸਿੱਕੇ ਆ ਜੀ, ਇੱਕ ਪਾਸੇ ਦਰਬਾਰ ਸਾਹਿਬ ਦੀ ਫੋਟੋ ਆ ਔਰ ਦੂਜੇ ਪਾਸੇ ਜਿਹੜਾ ਵਾ ਇੱਥੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਆ।
ਪਟਨਾ ਸ਼ਹਿਰ ਬਿਖੈ ਪਵਲ।
ਇਹ ਉਹ ਸਿੱਕੇ ਹੈਗੇ ਆ ਸਾਰੇ, ਹੈਗੇ ਸੋਨੇ ਦੇ ਆ ਸਾਰੇ ਹੀ ਇਹ। ਇਹ ਦੇਖੋ, ਇਹ ਸਾਰੇ ਦਿਖਾ ਲਾਂਗੇ ਤੁਹਾਨੂੰ। ਉਹ ਦੂਜੇ ਪਾਸੇ ਗੁਰੂ ਨਾਨਕ ਦੇਵ ਜੀ ਦੀ, ਇਹ ਹੀਰੇ ਆ ਜੀ, ਇਹ ਹੀਰਿਆਂ ਦਾ ਹਾਰ ਆ ਸਾਰਾ ਹੀ। ਔਰ ਇਹ ਸੁੱਚੇ ਮੋਤੀ ਇਹ ਵਿੱਚ ਲਾਲ ਲੱਗੇ ਹੋਏ ਆ। ये सुच्चे मोतियों का हार है और ये लाल है जी।
ਮਦਰ ਦੇਸ ਹਮਕੋ ਲੈ ਆਏ,
और ये मोर बने हुए हैं जो ये सोवर्ण के हैं, प्योर सोने के हैं जी। और छब्बा, इन्हें छब्बा कहते हैं ਆਪਾਂ।
ਮਦਰ ਦੇਸ ਹਮਕੋ ਲੈ ਆਏ, ਪਾਤ ਪਾਤ
और छतर बोलते हैं, हिंदी में छतर बोलते हैं इसको। ये भी पूरा स्वर्ण का है और सारा सोने का है जी।
ਗਾਇਨ ਦੁਲਰਾਏ।
ਔਰ ਇਹ ਹਾਰ ਤੁਹਾਨੂੰ ਦਿਖਾਉਂਦੇ ਆ, ਇਹਨੂੰ ਨੌ ਲੱਖਾ ਹਾਰ ਇਹਨੂੰ ਵੀ ਕਹਿੰਦੇ ਆ।
ਕੀਨੀ ਅਲਕ ਪਾਤ ਤਨ ਰਛਾ, ਕੀਨੀ ਅਲਕ
ਇਹ ਨੌ ਲੱਖੇ ਹਾਰ ਆ ਜੀ, ਇਹਨਾਂ ਨੂੰ ਨੌ ਲੱਖਾ ਹਾਰ ਕਹਿੰਦੇ ਆ। ਇਹ ਬਹੁਤ ਸਪੈਸ਼ਲ ਹਾਰ ਆ, ਇਹਨਾਂ ਦੇ ਵਿੱਚ ਹੀਰੇ ਤੇ ਸੋਨਾ।
ਜਬ ਹਮ ਧਰਮ ਕਰਮ ਮੋ ਆਏ,
ਇਹ ਦੇਖੋ, ਆ ਪੂਰਾ ਕਲੋਜ਼ ਤੋਂ ਦਿਖਾ ਦਿੰਦੇ ਤੁਹਾਨੂੰ।
ਜਬ ਹਮ ਧਰਮ ਕਰਮ ਮੋ ਆਏ,
ਇਹ ਸਾਰੀ ਖਾਲਸੇ ਦੀ ਵਿਰਾਸਤ ਆ ਜੀ, ਦਰਬਾਰ ਸਾਹਿਬ ਦੀ ਵਿਰਾਸਤ ਆ ਸਾਰੀ ਇਹ।
ਦੇਵ
ਸਪੈਸ਼ਲ ਗੁਰਪੁਰਬ ਤੇ ਦਿਖਾਇਆ ਜਾਂਦਾ
ਦੇਵ ਲੋਕ ਤਬ ਪਿਤਾ ਸਿਧਾਏ।
ਜਲੌ ਸਾਹਿਬ, ਜਿਹੜਾ ਸਪੈਸ਼ਲ ਗੁਰਪੁਰਬ ਤੇ ਲਾਇਆ ਜਾਂਦਾ। स्पेशल समय पे ही लगाया जाता है, जब गुरपुरब होता है तो तभी लगाया जाता है जी।
ਦੇਵ ਲੋਕ ਤਬ ਪਿਤਾ ਸਿਧਾਏ। ਦੇਵ ਲੋਕ ਦੇਵ ਲੋਕ ਤਬ ਪਿਤਾ ਸਿਧਾਵੈ।
ਇਹ ਚਾਨਣੀ ਜਿਹੜੀ ਆ, ਇੱਥੇ ਵੀ ਸੋਨੇ ਦੀ ਕਢਾਈ ਹੋਈ ਆ। ਔਰ ਇਹ ਦੇਖੋ, ਇਹ ਫੇਰ ਨੀਲਮ ਦਾ ਮੋਰ ਆ ਗਿਆ, ਇਹ ਪਿਓਰ ਨੀਲਮ ਦਾ ਮੋਰ ਆ ਜੀ।
ਜਬ ਹਮ ਧਰਮ ਕਰਮ ਮੋਆਏ, ਜਬ ਹਮ ਧਰਮ ਕਰਮ ਮੋਆਏ, ਦੇਵ ਲੋਕ ਤਬ ਪਿਤਾ ਸਿਧਾਏ।
ਇਹ ਨਾਲ ਨਾਲ ਸੋਨੇ ਦੇ ਮੋਰ ਬਣੇ ਹੋਏ ਛੋਟੇ ਛੋਟੇ ਜਿਹੜੇ, ਦੋ ਉਧਰ ਤੇ ਦੋ ਉਧਰ, ਦੋ ਹੀ ਖੰਡੇ ਬਣੇ ਹੋਏ ਆ।
ਦੇਵ ਲੋਕ ਤਬ ਪਿਤਾ ਸਿਧਾਏ। ਪਟਨਾ ਸ਼ਹਿਰ ਬਿਖੈ ਪਵਲੇ, ਪਟਨਾ ਸ਼ਹਿਰ ਬਿਖੈ ਪਵਲੇ। ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ।
ਇਹ ਤੁਸੀਂ ਦਰਸ਼ਨ ਕਰ ਰਹੇ ਜੇ ਜਲੌ ਸਾਹਿਬ ਦੇ। ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਧਾਰਮਿਕ ਵੀਡੀਓ ਨੂੰ ਬਹੁਤ ਘੱਟ ਲਾਈਕ ਸ਼ੇਅਰ ਕਮੈਂਟ ਹੁੰਦੇ ਆ।
ਪਟਨਾ ਸ਼ਹਿਰ ਬਿਖੈ ਪਵਲੇ,
ਉਹ ਵੱਧ ਤੋਂ ਵੱਧ ਵੇਖਿਆ ਕਰੋ ਤਾਂ ਕੋਈ ਵਾਚਿੰਗ ਟਾਈਮ ਜਿਹੜਾ ਉਹ ਵੱਧ ਸਕੇ।
ਪਟਨਾ ਸ਼ਹਿਰ ਬਿਖੈ ਪਵਲੇ,
ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਹੱਥ ਜੋੜ ਕੇ ਬੇਨਤੀ ਆ।
ਪਟਨਾ ਸੰਤ ਰਿਣਾਰੇ ਮੁਖ ਲਾਗੇ, ਮੁਖ ਲਾਗੇ, ਮੁਖ ਲਾਗੇ ਸੰਤ ਰਿਣਾਰੇ, ਮੁਖ ਲਾਗੇ, ਮੁਖ ਲਾਗੇ, ਮੁਖ ਲਾਗੇ ਸੰਤ ਰਿਣਾਰੇ।
ਇਹ ਉੱਪਰ ਦਾ ਨਜ਼ਾਰਾ ਜੀ ਛੱਤ ਦਾ। ਇਹ ਫੁੱਲਾਂ ਦੀ ਸਜਾਵਟ ਕੀਤੀ ਹੋਈ ਆ, ਰੰਗ ਬਿਰੰਗੇ ਫੁੱਲ ਲਾਏ ਹੋਏ ਆ, ਬਹੁਤ ਸ਼ਾਨਦਾਰ ਫੁੱਲ ਲਗਾਏ ਹੋਏ। ਇਹ ਨਾਲ ਕਲੀਆਂ ਲਗਾਈਆਂ ਹੋਈਆਂ
ਪਾਉ
ਔਰ ਇਹ ਸਾਰੀ ਸੋਨੇ ਦੀ ਕਢਾਈ ਵਾਲੀ ਚੰਦੋਆ ਸਾਹਿਬ ਆ ਜੀ।
ਢੀਠ ਹੋਏ ਮੰਗੋ, ਮੁਖ ਲਾਗੇ ਸੰਤ ਰਿਣਾਰੇ, ਮੁਖ ਲਾਗੇ ਸੰਤ ਰਿਣਾਰੇ।
ਇਹ ਖੰਡਾ ਸਾਹਿਬ ਆ ਜੀ।
ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ,
ਇਹ ਦੇਖੋ, ਇਹ ਖੰਡਾ ਸਾਹਿਬ ਆ।
ਪ੍ਰਭ ਹਾਥ ਦੇ ਨਿਸਤਾਰੇ, ਪ੍ਰਭ ਹਾਥ ਦੇ ਨਿਸਤਾਰੇ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ ਹਮ ਬਾਰੇ, ਤੇਰੇ ਦਰਸ਼ਨ ਕੋ ਹਮ ਬਾਰੇ,
ਇਹ ਫੇਰ ਤੁਹਾਨੂੰ ਦਿਖਾ ਦਿੰਦੇ ਆ, ਇਹ ਨੌ ਲੱਖੇ ਹਾਰ ਦੋਨੋਂ। ਉਹ ਸਾਹਮਣੇ ਵੀ ਨੌ ਲੱਖਾ ਹਾਰ, ਇਹ ਵੀ ਨੌ ਲੱਖਾ ਹਾਰ ਹੈ।
ਤੇਰੇ ਦਰਸ਼ਨ ਕੋ ਹਮ ਬਾਰੇ ਵਾਹਿਗੁਰੂ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਸਾਡਾ ਹੌਸਲਾ ਵਧੇ, ਅਸੀਂ ਵੱਧ ਤੋਂ ਵੱਧ ਵੀਡੀਓ ਤੁਹਾਨੂੰ ਹੋਰ ਸ਼ੇਅਰ ਕਰੀਏ।
ਘਰ ਆਇਆ ਪਿਰ ਮੇਰਾ,
ਇਹ ਫੇਰ ਤੁਹਾਨੂੰ ਦਿਖਾ ਰਹੇ ਹਾਂ ਇੱਕ ਵਾਰੀ ਅਸੀਂ ਨੌ ਲੱਖੇ ਹਾਰ ਤੋਂ।
ਘਰ ਆਇਆ ਪਿਰ ਮੇਰਾ, ਧੰਨ ਧੰਨ ਹਮਾਰੇ ਭਾਗ,
ਆਹ ਦੇਖੋ, ਆ ਫੇਰ ਨੌ ਲੱਖਾ ਹਾਰ ਆ, ਵਿੱਚ ਹੀਰੇ ਜੜੇ ਹੋਏ ਆ, ਇਹ ਹੀਰੇ ਆ। ਆਹ ਉੱਪਰ ਵੀ ਹੀਰੇ ਲੱਗੇ ਹੋਏ ਆ ਔਰ ਇਹ ਵੱਡੇ ਹੀਰੇ ਲੱਗੇ ਹੋਏ ਆ।
ਘਰ ਆਇਆ ਪਿਰ ਮੇਰਾ।
ਇਹ ਸਾਰੇ ਹੀਰੇ ਲੱਗੇ ਹੋਏ ਆ ਜੀ। ਔਰ ਇਹ ਦੇਖੋ, ਆ ਬਾਬੇ ਨਾਨਕ ਦੀ ਫੋਟੋ ਬਣੀ ਹੋਈ, ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਫੋਟੋ ਬਣੀ ਹੋਈ ਆ।
ਧੰਨ ਧੰਨ ਹਮਾਰੇ ਭਾਗ,
ਉਹ ਦੂਜੇ ਪਾਸੇ ਦਰਬਾਰ ਸਾਹਿਬ ਬਣਿਆ ਹੋਇਆ। ਇਹ ਸਭ ਹੀਰੇ ਲੱਗੇ ਹੋਏ ਆ ਜੀ।
ਘਰ ਆਇਆ ਪਿਰ ਮੇਰਾ।
ਇਹ ਪੁਰਾਤਨ ਚੀਜ਼ਾਂ ਨੇ ਸਾਰੀਆਂ ਹੀ। ਉਹ ਵਿੱਚ ਲਾਲ ਜਿਹੜੇ ਆ, ਇਹ ਨਵੇਂ ਲਗਾਏ ਹੋਏ ਹੁਣ।
ਸੋਹੇ ਬੰਕ ਦੁਆਰ ਸਗਲਾ ਬਨ ਹਰਾ,
ਉਹ ਇੱਕ ਵਾਰੀ ਮੈਂ ਹਿੰਦੀ ਚ अनुवाद कर दांगे।
ਹਰ ਹਰਾ ਸੁਆਮੀ ਸੁਖ ਹੈ ਨਾਮੀ, ਆਨੰਦ ਮੰਗਲ ਰਸ ਕਵਾ।
ये सभी जो है ना पुरातन चीज़ें हैं और इसमें हीरे लगे हुए हैं, डायमंड लगे हुए हैं और पूरा स्वर्ण का है जी, पूरा सोने का है। और इसको नौ लखा हार बोलते हैं जो सामने है।
ਨਵਲ ਨਵ
जय जलौअ साहब के दर्शन कर रहे हैं आप गोल्डन टेम्पल से, स्वर्ण मंदिर, श्री दरबार साहब।
ਕਵਨ ਰਸਨਾ ਗੁਣ ਪਣਾ, ਘਰ ਆਇਆ ਪਿਰ ਮੇਰਾ,
लाइक, शेयर, कमेंट जरूर किया करिए।
ਘਰ ਆਇਆ।